ਰੋਡ ਤਾਂ ਫਿਰ ਆਹ ਬਣਾਏ ਨੇ ਭਾਰਤਮਾਲਾ, ਬਾਹਲੇ ਵੱਡੇ ਹੈਵੀ ਰੋਡ ਬਣੇ ਨੇ। ਉਹ ਯਾਰ ਦੀਂਹਦਾ ਨਹੀਂ ਮਾਰ ਕੇ ਨਾ, ਦੀਂਹਦਾ ਓਏ। ਲੈ।
ਉਹ ਨਹੀਂ ਕਰ ਸਕਦਾ।
ਕੀ?
ਆਹ
ਦਿਖਾਵਾਂਗੇ। ਦੇਖ, ਇਹ ਅਗਲਾ ਕਹਿੰਦਾ ਵੀ ਬਣਾਏ ਤਾਂ ਸਪੈਸ਼ਲ ਹੀ ਹੈ, ਫਿਰ ਉੱਚਾ ਚੱਕ ਕੇ ਬਣਾਇਆ ਤਾਂ ਸਾਰਾ, ਨਾ ਇਹਦੇ ਤੇ ਕੋਈ ਢਾਬਾ ਨਾ ਕੁਝ ਹੋਰ। ਇਹ ਤਾਂ ਸਿੱਧੀ ਹੈ, ਨਾ ਇਹਨੇ ਰੁਕਣਾ ਹੈ। ਮਤਲਬ ਹੋ ਵੀ ਛੇ ਲਾਈਨ ਜਾਣਾ ਇਹ, ਤਿੰਨ ਲੇਨ ਆਇਆ, ਤਿੰਨ ਉਹ ਹੈ। ਤੇ ਗੱਡੀ ਦਾ ਵੀ ਪਤਾ ਲੱਗਦਾ, ਆ ਜਾਂਦੀ ਹੈ 140 ਚੂਲੀ ਤੇ ਜਾਂਦੀ ਹੈ, ਮਤਲਬ ਧਰਤੀ ਤੁਰੀ, ਨਾ ਕੋਈ ਭੋਰਾ ਕਿਤੇ ਉਖਲੀ। ਟਾਈਮ ਤਾਂ ਲੱਗਦਾ ਇਹ ਰੋਡਾਂ ਤੇ, ਪਰ ਬਣ ਜਾਂਦੀ ਹੈ ਗੱਲ। ਲੈ। ਇਹ ਆਪਣੇ ਪੰਜਾਬ 'ਚ ਵੀ ਦੋ ਰੋਡ ਨਿਕਲ ਰਹੇ ਨੇ ਇਹ। ਇੱਕ ਤਾਂ ਉਹ ਕੋਟ ਸਮੀਰ ਕੋਲ ਦੀ, ਇੱਕ ਇੱਧਰ ਭਵਾਨੀਗੜ੍ਹ ਕੋਲ। ਭਾਰਤਮਾਲਾ ਰੋਡ ਵੱਜਦੀ ਹੈ, ਭਾਰਤਮਾਲਾ, ਵੱਡੇ ਹਾਈਵੇ। ਆਹ ਕੁੱਤੀਆਂ ਪੱਟਦੀਆਂ ਜਾਂਦੀਆਂ ਗੱਡੀਆਂ। ਹੈ ਵੀ ਸੁੰਨਾ ਹੀ ਪਿਆ ਯਾਰ ਹਨਾ, ਨਾ ਇਹ ਤੇ ਕੋਈ ਟ੍ਰੈਫਿਕ ਆਵੇ ਚਾਰ ਚੁਫੇਰੇ। ਤੇ ਕਿਤੇ ਕੋਈ ਗੱਡੀ ਨਹੀਂ ਹੁੰਦੀ। ਰੋਟੀ ਖਾਣ ਲਈ ਕਿਤੇ ਰੋਕ, ਹੁਣ ਤਾਂ ਭੁੱਖ ਲੱਗੀ ਹੈ ਭਰਾਵਾ। ਤੇ ਦਿਖਾਉਣੇ ਤੁਹਾਨੂੰ ਪਾਉਂਦੇ ਆ, ਕਿੱਦਾਂ ਪਾਉਂਦੀ ਤੁਰੀ ਜਾਂਦੀ ਆ ਗੱਡੀ। 140 50, 140 50। ਇਹ ਤੇ ਨਿਬੜਦੀਆਂ ਵਾਟਾਂ। ਅੱਗੇ ਉਧਰ ਯੂਨੀਅਨ ਵਾਲਿਆਂ ਦੇ ਅੜਾ ਲਏ ਕਿਸਾਨ, ਸਾਰੇ ਬੰਦ ਕਰੀ ਬੈਠੇ ਰੋਡ ਪਿੰਡਾਂ 'ਚ, ਡੂਢ ਘੰਟਾ ਲੱਗ ਗਿਆ ਉੱਥੇ, ਬਹੁਤ ਹੈਰਾਨ ਹੋਏ। ਜੇ ਕਿਤੇ ਇਹੋ ਜਿਹਾ ਰੋਡ ਹੋਵੇ ਤਾਂ ਕਿੰਨੀ ਮਰਜ਼ੀ ਵਾਟ ਖਿੱਚ ਲਾ। ਤਾਂ ਬਹੁਤ ਵਧੀਆ ਰੋਡ ਹੈ। ਤੇ ਜ਼ਮੀਨ ਨੂੰ ਮਤਲਬ 15-20 ਫੁੱਟ ਤਾਂ ਉੱਚਾ ਚੱਕ ਹੀ ਬਣਾਇਆ ਇਹ। ਬਾਕੀ ਦੇਖਦੇ ਆ, ਇਹ ਤੇ ਵਾਟ ਨੇ ਬਹੁਤ ਖਿੱਚੀ ਜਾਊਗੀ ਛੇਤੀ, ਜਿਹੇ ਜਿਹਾ ਪਿੱਛੇ ਲੇਟ ਹੋਇਆ ਹੋਇਆ ਖਿੱਚ ਕੇ ਲੱਗ ਜੂ ਕੰਮ। ਵੱਡੇ ਵੱਡੇ ਲੱਗੇ ਆ ਬੋਰਡ। ਆਹ ਕਾਹਦੇ ਆ? ਦੱਸਿਆ ਇਹਨਾਂ ਨੇ, ਪਤਾ ਨਹੀਂ ਕਾਹਦੀਆਂ ਨਿਸ਼ਾਨੀਆਂ ਆ। ਇਹੋ ਜਿਹੀ ਸੜਕ ਤੇ ਟੋਲ ਦਿੱਤਾ ਵੀ ਕੋਈ ਦੁਖਦਾ ਨਹੀਂ ਯਾਰ।
ਜੀਂਦ 44 ਸੀਗਾ, 70 ਸੀ, ਇਹਨੂੰ 44 ਰਹਿ ਗਿਆ।
44 ਰਹਿ ਗਿਆ, 70 ਸੀ ਉੱਥੇ। ਇਹ ਤਾਂ ਫਿਰ ਕੀ ਲੱਗਦਾ ਦੱਬੀ ਤੁਰੀ ਜਾਂਦੀ ਹੁਣ ਦੋ।
160 ਤੇ ਰਹਿ ਗਈ।
160 ਤੇ ਚੱਲ ਗਈ, ਰਹਿ ਗਈ ਸਾਰੀ।
ਹੈਲੋ,
ਇਹੋ ਜਿਹੀ ਸੜਕ ਤੇ ਟੋਲ ਦਿੱਤਾ ਨਹੀਂ ਕੋਈ ਦੁਖਦਾ ਹਨਾ।
ਨਾ।
ਜਿਹੜੇ ਇਦਾਂ ਦਾ ਤਾਂ ਦੇਖ ਭੋਰਾ ਵੀ ਕਿਤੇ ਮਲਿਆਈ ਵਰਗੀ ਸੜਕ ਪਿਆ, ਕਿਤੇ ਕੋਈ ਉਖਲੀ ਨਹੀਂ, ਕੁਛ ਨਹੀਂ।
160 ਤੇ ਦਿੱਲੀ।
ਦਿੱਲੀ ਤਾਂ ਗਈ, ਗਈ। ਆ ਗਈ ਦਿੱਲੀ ਤਾਂ ਪੈਰਾਂ 'ਚ ਹੀ ਦਿਸੂ। ਇਹ ਤੇ ਕੀ ਲੱਗਦਾ ਪਤਾ ਯਾਰ, ਉਹ ਤਾਂ ਭੈਣ ਐ ਜਾਂਦੀ ਮਲਿਆਈ ਵਰਗੀ ਸੜਕ ਹੈ ਜਮਾਂ। ਭੋਰਾ ਨਹੀਂ ਕਿਤੇ ਉਖਲੀ। ਆਪਣੀ ਵੀ ਜਿਹੜੀਆਂ ਸੜਕਾਂ ਬਣਾਈਆਂ ਸੀ, ਉਹਦੇ ਵੀ ਉਖਲੀਆਂ ਹੈਗੀਆਂ ਨੇ।
ਹਾਂ।
ਇਹ 'ਚ ਨਹੀਂ ਹੈਗੀ ਕਿਤੇ ਵੀ ਭੋਰਾ, ਜਮਾਂ ਪਈ ਆ ਵਧੀਆ। ਚਲੋ ਬਾਕੀ ਦੇਖਦੇ ਆ ਗਾਹਾਂ ਜਾ ਕੇ, ਕਰਦੇ ਆ ਗੱਲਾਂ ਬਾਤਾਂ।